ਸੜਕੀ ਨਾ ਟੱਡੇ ਮੇਰਾ ਨਾਮ ਭਿੰਦਰ ਸਿੰਘ ਵਿੱਕੀ ਆ ਜੀ ਮੈਂ ਮੌਜੂਦਾ ਸਰਪੰਚਾ ਗੋਠੇ ਭਾਨ ਸਿੰਘ ਦਾ ਜਿੱਥੋਂ ਦਾ ਇਹ ਮੇਰਾ ਮੁੰਡਾ ਜਿਹੜਾ ਹਸਤੇ ਜਾਉਆ ਪੰਚਾਇਤ ਮੈਂਬਰ ਸੀ ਕੀ ਕਹਣਾ ਚੜਾ ਜਿਹੜਾ ਹੱਥ ਸਰਕੀ ਹੱਥ ਹੋਈ ਸੜਕੀ ਹਾਸਤਾ ਬਈ ਉਹ اچانک ਮਨ ਕੇ ਦਾ ਦੋਗ ਦੇ ਕਰੀਬ ਆਪਦੇ ਦੋਸਤ ਨਾਲ ਘਰੋਂ ਤੁਰਿਆ ਆਪਦੇ ਤੱਬੇ ਬੱਲ ਨੂੰ ਤੇ ਇੱਥੋਂ ਕੋਈ ਗੱਡੀ ਆਰੀ ਆਪਣਾ ਵਰਨਾ ਗੱਡੀ ਕੋਈ ਨਸ਼ਾ ਤਸਕਰਾਂ ਦੀ ਗੱਡੀ ਦੱਸੀ ਜਾ ਰਹੀ ਆ ਠੀਕ ਆ ਉਹੀ ਆਪਣਾ ਮਨਲਾ ਪੰਜਾਬ ਨੂੰ ਖੋਖਲਾ ਕਰਤਾ ਜੀ ਪਹਿਲੇ ਨਸ਼ਿਆਂ ਨੇ ਉਦੋਂ ਬਾਅਦ ਜਿਹੜੇ ਰੋਡ ਐਕਸੀਡੈਂਟ ਕਾਰਨ ਬਣ ਰਹੇ ਇਹਨਾਂ ਦੇ ਵੀ ਇਹ ਵੀ ਬਹੁਤ ਵੱਡਾ ਕਾਰਨ ਆ ਅਸੀਂ ਤਾਂ ਮੰਗ ਕਰਦੇ ਆ ਪੰਜਾਬ ਸਰਕਾਰ ਨੂੰ ਕਿ ਇਹਨਾਂ ਦੇ ਜਿਹੜੇ ਨਸ਼ਾ ਤਸਕਰਾਂ ਜਿਨ੍ਹਾਂ ਨੇ ਇਤੋਂ ਵੱਡਾ ਸਾਡਾ ਨੁਕਸਾਨ ਦੋ ਘਰ ਪਟਦੇ ਸਾਡੇ ਜੀ ਮੌਜੂਦਾ ਮੜ ਕੇ ਚਲੋ ਜੀ ਆਪਣਾ ਪੰਚਾਇਤ ਮੈਂਬਰ ਸੀ ਮੇਰਾ ਬੜੀਆ ਕਾਬਲ ਬੱਚਾ ਸੀ ਮਤਲਬ ਜ਼ਿੰਮੇਵਾਰ ਤਬਕੇ ਨਾਲ ਸੰਬੰਧਿਤ ਸੀਗਾ ਤੇ ਅਸੀਂ ਤਾਂ ਕਹਿੰਨੇ ਵੀ ਇਹਨਾਂ ਨੂੰ ਮੜ ਕੇ ਚਲੋ ਕਰੀ ਤੋਂ ਕੜੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਪਰਿਵਾਰ ਬਾਈ ਬਾਈ ਇਕੱਲਾ ਕਮਾਉ ਸੀਗਾ ਦੋ ਮਤਲਬ ਮਤਲਬ ਬੱਚੇ ਸੀ ਜਿਹੜਾ ਮਤਲਬ ਟੀਨਸ ਸੀਗੇ ਇਹ ਜਿਹੜਾ ਬੇਟਾ ਦਾ ਉਹ ਬੰਦ ਬੁੱਧੀ ਆ ਜੀ ਉਹ ਵਾਲਾ ਪ੍ਰੋਪਰ ਆਪ ਦਾ ਸੋਚ ਤੋਂ ਬਾਹਰ ਆ ਪਰ ਇਹ ਇੱਕ ਕਮਾਊ ਸੀ ਜਿਹੜਾ ਉਹਨਾਂ ਦਾ ਮਾੜਾ ਜਿਹੜਾ ਪੇਟ ਪਾਲਣ ਕਰਦਾ ਸੀ ਜੀ ਅਸੀਂ ਤਾਂ ਬਈ ਪੰਜਾਬ ਸਰਕਾਰ ਅੱਗੇ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਵੀ ਜਿਨ੍ਹਾਂ ਨੇ ਜੇ ਸੜਖਾਸਤਾ ਕੀਤਾ ਜੀ ਉਹ ਤੋਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ ਜੀ ਮਿਲੇ ਮੇਰਾ ਨਾਮ ਲਖਵੀਰ ਸਿੰਘ ਲੱਖੀ ਆ ਜੀ ਕੀ ਕਹਿਣਾ ਚਾਹਣਾ ਜਿਹੜਾ ਸੜਕੀ ਹਾਦਸਾ ਹੋਇਆ ਜੀ ਕਹਿਣਾ ਚਾਹਣਾ ਜੀ ਬਹੁਤ ਮੰਦਬਾਗੀ ਘਟਨਾ ਹੋਈ ਹੈ ਜੀ ਨਸ਼ਾ ਤਸਕਰਾਂ ਨੇ ਸਾਡੇ ਦੋ ਪਰਿਵਾਰ ਉਜਾੜ ਕੇ ਰੱਖ ਦਿੱਤੇ ਆ ਸਾਡੇ ਜਿਹੜੇ ਦੋਨੇ ਇਹ ਬੱਚੇ ਸੀਗੇ ਬਹੁਤ ਹੀ ਮਿਹਨਤੂ ਦੇ ਕਮਾਈ ਬੱਚੇ ਸੀਗੇ ਇਹਨਾਂ ਨਸ਼ਾ ਤਸਕਰਾਂ ਨੇ ਸਾਡੇ ਜਵਾਕਾਂ ਦਾ ਬੀੜਾ ਕਰਕੇ ਕਰਤਾ ਇਕੱਲੇ ਸਾਡੇ ਦੋ ਉਹੀ ਬੱਚੇ ਨੌਂ ਹਣ ਬੱਚੇ ਨਹੀਂ ਮਰੇਗੇ ਉਹਦੇ ਪਿੱਛੇ ਦੇਖ ਲਓ ਸਾਡਾ ਕਿੱਡਾ ਪਰਿਵਾਰ ਖੜਾਗਾ ਉਹਦੇ ਪਿੱਛੇ ਕਿੰਨੇ ਹੋਰ ਜੀ ਜੀ ਮਰੇਨੇ ਜੀ ਇਹਨਾਂ ਨਸ਼ਾ ਤਸਕਰਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਕੀਤੀ ਜਾਵੇ ਪੰਜਾਬ ਸਰਕਾਰ ਅੱਗੇ ਤੇ ਪ੍ਰਸ਼ਾਸਨ ਅੱਗੇ ਸਾਡੀ ਇਹੀ ਮੰਗ ਹੈ ਜੀ ਹਾਂਜੀ ਇਹਨਾਂ ਨਸਾ ਤਸਕਰਾਂ ਨੇ ਬਈ ਜਿਹੜੀ ਸਾਡੀ ਖੜੀ ਸੀ ਨੌਜਵਾਨ ਮੁੰਡਿਆਂ ਦੀ ਗੱਡੀ ਦੇ ਵਿੱਚ ਖੜੀ ਗੱਡੀ ਦੇ ਵਿੱਚ ਪੂਰੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਵਿੱਚ ਮਾਰੀ ਹੈ ਜੀ ਸਾਡੇ ਦੋ ਨੌਜਵਾਨ ਪੁੱਤ ਸੀਗੇ ਜੀ ਕਮਾਊ ਪੁੱਤ ਸੀ ਜੀ ਪਰਿਵਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਪਰਿਵਾਰ ਬਾਰੇ ਕਹਿਣਾ ਚਾਹੁੰਦੇ ਜੀ ਦੋ ਛੋਟੇ ਬੱਚੇ ਆ ਜੀ ਇੱਕ ਕੁੜੀ ਹੈਗੀ ਇੱਕ ਬੇਟਾ ਹੈਗਾ ਜੀ ਬੇਟਾ ਥੋੜਾ ਜਿਹਾ ਸਿੱਧਾ ਜਾਗਾ ਜੀ ਤੇ ਪਰਿਵਾਰ ਦਾ ਬਹੁਤ ਬੁਰਾ ਹਾਲਾ ਜੀ ਇਸ ਵਕਤ ਸੁਨੁਪਤੀ ਆ ਦੁੱਖ ਪੁੱਤਾਂ ਕਿੱਥੇ ਚੱਲੇ ਜਾਂਦੇ ਆ ਮਾਪਿਆਂ ਤੋਂ ਜਿਹੜਾ ਸਾਡਾ ਰਮਨਦੀਪ ਸਿੰਘ ਸੀਗਾ ਜੀ ਇਹ ਕੋਠੇ ਭਾਨ ਸਿੰਘ ਦਾ ਸਾਡਾ ਮੌਜੂਦਾ ਪੰਚਾਇਤ ਮੈਂਬਰ ਵੀ ਸੀਗਾ ਸੀ ਸਰ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਆ ਜੀ ਜਿਹੜੀਆਂ ਪੰਚਾਇਤ ਦੀਆਂ ਪੰਚਾਇਤ ਮੈਂਬਰਾਂ ਦੀਆਂ ਕੋਈ ਸਹਾਇਤਾ ਹੁੰਦੀਆਂ ਉਹ ਕੀਤੀ ਜਾਵੇ ਜੀ ਤੇ ਪਰਿਵਾਰ ਦਾ ਇਹੀ ਇੱਕ ਕੱਲਾ ਕਮਾਊ ਪੁੱਤ ਸੀਗਾ ਜੀ ਮੇਰਾ ਨਾਮ ਵਿਨੋਦ ਕੁਮਾਰ ਹੈ ਜੀ ਕੀ ਕਰਾ ਜੜਾ ਜਿਹੜਾ ਹਾਸਾ ਹੋਇਆ ਜੀ ਮੇਰੇ ਮਤਲਬ ਮੇਰੇ ਨਾਲ ਮੁੰਡਾ ਜੋਬ ਕਰਦਾ ਸੀ ਜੀ ਅਸੀਂ ਇਕੱਠੇ ਹੀ ਕੰਮ ਕਰਦੇ ਸੀ ਇਹ ਇੱਥੇ ਮੈਂ ਖੜੀ ਗੱਡੀ ਦੇ ਵਿੱਚ ਉਹਨਾਂ ਦੇ ਬਰਨਾ ਗੱਡੀ ਲਿਆ ਕੇ ਮਾਰੀ ਹੈ ਜੀ ਕੀ ਗੱਡੀ ਦੇ ਵਿੱਚ ਨਸ਼ਾ ਤਸਕਰਾਂ ਨੇ ਲਿਆ ਕੇ ਗੱਡੀ ਮਾਰੀ ਹੈ ਜੀ ਬਿਲਕੁਲ ਖਸੌਣ ਹੋਇਆ ਜੀ ਸਾਰ ਦੋ ਸਾਡੇ ਦੋ ਮਤਲਬ ਕਿ ਨਾਰਦੇ ਮੁੰਡਿਆਂ ਦੀ ਡੈਥ ਹੋ ਗਈ ਜੀ ਸਾਰਾ ਕੁਝ ਸਭ ਕੁਝ ਹੀ ਉਜਾੜਤਾ ਜੀ ਸਾਡਾ ਤਾਂ ਇਹਨਾਂ ਨੇ ਸਰ ਅਗਮੰਦੀ ਤਾਂ ਗਿਆ ਉਹਦਾ ਨੇਨੇ ਵਾਲ ਪਿੰਡ ਹੈਗਾ ਜੀ ਇੱਥੇ ਉਹ ਨੇਨੇ ਵਾਲ ਬਦੋੜ ਕੋਠੇ ਹੈਗੇ ਆ ਉਹਦੇ ਦੋ ਜਵਾਕ ਸੀਗੇ 14 14 ਸਾਲਾਂ ਦੇ ਤੇ ਜਿਹੜਾ ਰੋਹਿਤ ਹੈਗਾ ਰੋਤਾਸ ਉਹ ਰਾਜਸਥਾਨ ਦਾ ਰਹਿਣ ਵਾਲਾ ਸੀ ਜੀ ਉਹਦੇ ਇੱਕ ਕੁੜੀ ਐ ਛੇ ਸਾਲ ਦੀ ਸਾਰਾ ਪਰਿਵਾਰ ਉਜਾੜਤਾ ਜੀ ਉਹਨਾਂ ਦਾ ਇਹਨਾਂ ਨਸ਼ਾ ਤਸਕਰਾਂ ਨੇ ਜੀ ਸਾਨੂੰ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜੀ ਜਿਹੜਾ ਸੜਕੀ ਹਾਸਾ ਸਾਹਮਣੇ ਐ ਸਰ ਇਹ ਸੜਕੀ ਹਾਦਸਾ ਜਿਹੜਾ ਹੋਇਆ ਜੀ ਪਹਿਲਾਂ ਵੀ ਮੈਂ ਦੱਸਿਆ ਸੀ ਕਿ ਵਿਨੋਦ ਕੁਮਾਰ ਨੇ ਸਾਡੇ ਕੋਲ ਬਿਆਨ ਲਿਖਵਾਇਆ ਹੈ ਕਿ ਉਹ ਆਪਣੇ ਦੋਸਤਾਂ ਨਾਲ ਭਦੌੜ ਸਾਈਡ ਤੋਂ ਆ ਰਿਹਾ ਸੀ ਤੇ ਉਹ ਵਾਸ਼ਰੂਮ ਕਰਨ ਲਈ ਉਹਨਾਂ ਨੇ ਗੱਡੀ ਰੋਕੀ ਸੀ ਆਲੀ ਕਿ ਰੋਡ ਤੇ ਜਿੱਥੇ ਉਹ ਜੋ ਵਾਸ਼ਰੂਮ ਕਰਨ ਲਈ ਹੇਠਾਂ ਉਤਰ ਗਿਆ ਤੇ ਉਹਦੇ ਦੋ ਸਾਥੀ ਗੱਡੀ ਵਿੱਚ ਬੈਠੇ ਸੀ ਤਪਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਗੱਡੀ ਸੀ ਆਈ ਜਿਹੜੀ ਵਰਨਾ ਸੀ ਉਹਨੇ ਉਸ ਗੱਡੀ ਨੂੰ ਟੱਕਰ ਮਾਰ ਦਿੱਤੀ ਜਿਸ ਨਾਲ ਇੱਕ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਜਿਹਦੇ ਕਰਕੇ ਇਹ ਹਾਦਸਾ ਵਾਪਰਿਆ ਕਿਉਂਕਿ ਉਹਨੇ ਬਹੁਤ ਤੇਜ਼ ਰਫਤਾਰ ਗੱਡੀ ਲਿਆ ਕੇ ਅ ਦੂਸਰੀ ਗੱਡੀ ਵਿੱਚ ਮਾਰੀ ਹੈ ਸਰ ਕੋਈ ਨਸ਼ਾ ਵੀ ਫੜਿਆ ਗਿਆ ਕੋਈ ਗੱਡੀ ਦੇ ਵਿੱਚ ਤੋਂ ਸਰ ਹਾਂਜੀ ਇਹਦੇ ਵਿੱਚੋਂ ਭੁੱਕੀ ਚੂਰਾ ਪੋਸਟ ਤੇ ਸਾਨੂੰ ਬਰਾਮਦ ਹੋਈ ਹੈ ਉਹ ਬਾਕੀ ਕਾਰਵਾਈ ਚੱਲ ਰਹੀ ਹੈ ਸਰ ਕਿੰਨੇ ਜਣੇ ਕੋਈ ਗ੍ਰਿਫਤਾਰ ਕੀਤਾ ਗਿਆ ਹੈ ਸਰ ਨਹੀਂ ਜੀ ਇਹਨਾਂ ਵਿੱਚੋਂ ਦੋ ਜਣੇ ਜਿਹੜੇ ਰੇਟਿਡ ਗੱਡੀ ਵਿੱਚ ਸੀ ਜਿਹੜੇ ਜਿਹੜੀ ਗੱਡੀ ਵਿੱਚ ਗੱਡੀ ਵੱਜੀ ਆ ਉਹਨਾਂ ਦੋਹਾਂ ਦੀ ਡੈਥ ਹੋ ਗਈ ਹੈ ਤੇ ਜਿਨ੍ਹਾਂ ਨੇ ਗੱਡੀ ਮਾਰੀ ਆ ਯਾਨੀ ਵਰਨਾ ਗੱਡੀ ਵਾਲੇ ਉਹਨਾਂ ਦੋਨਾਂ ਨੂੰ ਰੈਫਰ ਕੀਤਾ ਗਿਆ ਡੀ ਐਮ ਸੀ ਲੁਧਿਆਣਾ ਇਹ ਜਿਹੜਾ ਨਸ਼ਾ ਤਸਕਰ ਸੀ ਸਰ ਕਿੱਥੇ ਨੇ ਰਹਿਣ ਵਾਲੇ ਕੋਈ ਪਤਾ ਨਹੀਂ ਇਹ ਜਿੰਨਾ ਸਾਨੂੰ ਪਤਾ ਲੱਗਿਆ ਇਹ ਰੂੜੇਕੇ ਕਲਾਂ ਦਾ ਏਰੀਆ ਦੇ ਰਹਿਣ ਵਾਲਿਆ ਕਿਹੜੀ-ਕਿਹੜੀ ਧਰਾਵਾਂ ਤਹਿਤ ਮਾਮਲਾ ਦਰਜ ਕੀਤਾ ਸੀ ਅਸੀਂ ਧਾਰਾ 105 ਵੀ ਐਨ ਐਸ 324 ਦੀ 4 281 ਤੇ 35 ਤੇ 15 ਐਨ ਡੀ ਪੀ ਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਹੈ